ਸਰ ਕਿਹੜੇ ਚੀਜ਼ਾਂ ਨੇ ਜੋ ਕਿ ਗਰਮੀਆਂ ਦੇ ਵਿੱਚ ਖਾਸ ਕਰਕੇ ਧਿਆਨ ਦੇਣੀ ਚਾਹੀਦੀ ਹੈ ਸਪੈਸ਼ਲ ਇਹਨਾਂ ਚੀਜ਼ਾਂ ਦਾ ਜਿਹੜਾ ਧਿਆਨ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੋਈ ਜਦੋਂ ਚੇਂਜ ਆਫ ਸੀਜ਼ਨ ਹੁੰਦਾ ਸਟ्रेस ਵਧ ਜਾਂਦਾ ਡੌਗਸ ਤੇ ਇਸ ਦੌਰਾਨ ਬਿਮਾਰੀਆਂ ਵੀ ਫੈਲਦੀਆਂ ਵਾਇਰਲ ਫੈਲ ਹੋਏ ਨੇ ਇਸ ਟਾਈਮ ਪਾਰਵੋਰ ਡਿਸਟੈਂਪਰ ਦੋਨੋਂ ਹੀ ਜਦੋਂ ਫੂਡ ਆਪਾਂ ਬਾਹਰ ਪਿਆ ਰਹਿੰਦੇ ਹਾਂ ਤੇ ਉਹ ਛੇਤੀ ਸਪਾਇਲ ਹੋ ਜਾਂਦਾ ਮੱਖੀਆਂ ਕਰਕੇ ਹੋਰ ਇਨਸੈਕਟਸ ਜਿਵੇਂ ਟੈਕਸਪੀਜ਼ ਉਹ ਵੀ ਵਧ ਜਾਂਦੇ ਕਾਫੀ ਚੀਜ਼ਾਂ ਜਿਹੜੀਆਂ ਇਸ ਤਰ੍ਹਾਂ ਵਧ ਜਾਂਦੀਆਂ ਗਰਨੇਟ ਬਹੁਤ ਕੇਅਰ ਕਰਨੀ ਪੈਂਦੀ ਤੇ ਡਾਈਟ ਦੀ ਆਪਾਂ ਗੱਲ ਕਰੀਏ ਤੇ ਡਾਈ ਥੋੜੀ ਡਾਈਟ ਕੱਟ ਚੰਦੀ ਡੌਗਸ ਦੀ ਕਿਉਂਕਿ ਸਮਰਚਨਨ ਲੋਡ ਨਹੀਂ ਪੈਂਦੀ ਜ਼ਿਆਦਾ એનર્ਜੀ ਦੀ ਤੇ ਉਹਨਾਂ ਨੇ ਸਭ ਕਨਜ਼ਰਵ ਹੀ ਕਰਨੀ ਹੁੰਦੀ ਹੈ એનર્ਜੀ ਫਿਰ ਜ਼ਿਆਦਾ ਨਹੀਂ ਖਾਂਦੇ ਸਪੈਸ਼ਲੀ ਦੁਪਹਿਰ ਦੇ ਟਾਈਮ ਸਕਿਪ ਕਰਦੇ ਜੇ ਵੋਮਿਟਿੰਗ ਲੂਜ਼ ਮੋਸ਼ਨ ਹੋ ਰਹੀ ਹੈ ਫੀਵਰ ਹੋ ਰਿਹਾ ਫਿਰ ਤੁਹਾਨੂੰ ਚੈੱਕ ਕਰਾਉਣਾ ਚਾਹੀਦਾ ਡਾਕਟਰ ਨੂੰ ਆਪਣੇ ਕਈ ਵਾਰੀ ਡੌਗਸ ਵੀ ਥੋੜੀ ਦੇਰ ਰਸਤੇ ਵੀ ਆਪਣੀ ਕਾਰ 'ਚ ਛੱਡ ਦਿੰਦੇ ਬਹੁਤ ਛੇਤੀ ਗਰਮ ਹੋ ਜਾਂਦੇ ਬਹੁਤ ਤੇਜ਼ ਤੇ ਸਾਲ ਆਣਗੇ ਅੱਖਾਂ ਲਾਲ ਹੋ ਜਾਣਗੀਆਂ ਥਲਨ ਡਿਗਨੇ ਸ਼ੁਰੂ ਹੋ ਜਾਣਗੇ ਡੋਲਨੇ ਸ਼ੁਰੂ ਹੋ ਜਾਣਗੇ ਉਹ ਬਹੁਤ ਇੰਪੋਰਟੈਂਟ ਆ ਇਸ ਪਾਰਟिकुलर ਸੀਜ਼ਨ ਚ ਖਿਆਲ ਰੱਖਣਾ ਕਿ ਕਾਚ ਕਾਚ ਨਹੀਂ ਛੱਡਨੇ ਡੌਗਸ ਨਾ ਉਸ ਜਗਾ ਛੱਡਨੇ ਜਿੱਥੋਂ ਹਟ ਨਾ ਸਕਣ ਕਿ ਤੁਸੀਂ ਤੁਪੇ ਰੱਖਤਾ ਉਹਨਾਂ ਦਾ ਜੀ ਉਹ ਚੀਜ਼ਾਂ ਅਵੋਇਡ ਕਰਨੀਆਂ ਉਹਨਾਂ ਨਾਲ ਬੈਸਟ ਇਹੀ ਰਹੂਗਾ ਜੇ ਟੈਂਪਰੇਚਰ ਮੇਨਟੇਨ ਕਰ ਸਕਦੇ ਜਿਹੜੇ ਡੌਗ ਕੰਫਰਟੇਬਲ ਹੋ ਨੋਰਮਲ ਸਾਲ ਆ ਰੇ ਨੋਰਮਲ ਖਾ ਪੀ ਰਿਹਾ ਤੁਸੀਂ ਏਸੀ ਲਾਇਆ ਹੋਇਆ ਤੁਸੀਂ ਕੋਲ ਏਰੀਆ ਚ ਰੱਖਿਆ ਹੋਇਆ ਉਹ ਬੈਸਟ ਹੋਣਾ ਵਾਸਤੇ ਫੂਡ ਫਰੈਸ਼ ਹੋਣਾ ਚਾਹੀਦਾ ਪਾਣੀ 24 ਘੰਟੇ ਅਵੇਲੇਬਲ ਹੋਣਾ ਚਾਹੀਦਾ ਜਿਹੜੇ ਹੁਣ ਬਰੀਡ ਹੈਗੀਆਂ ਹਰਡਿੰਗ ਵਾਲੀਆਂ ਜਰਮਨ ਸ਼ੈਫਰਡ ਜੇ ਨਾ ਤੁਸੀਂ ਵਾਕ ਨਹੀਂ ਕਰਾਉਂਦੇ ਖੜਾਉਂਦੇ ਨਹੀਂ ਉਹ ਡਿਸਟਰਕਟਿਵ ਹੋ ਜਾਂਦੇ ਹੁਣ ਛੋਟੇ ਸਮਾਲ ਬੀ ਡੌਗਸ ਆ ਪੱਗਰ ਗਏ ਹੋਨੇ ਕਰੀ ਬੈਠੇ ਰਹਿਣਾ ਕੋਈ ਨਾ ਵੀ ਕਰਾਉਂਦਾ ਵੀ ਚੱਲਦਾ ਜੇ ਡੌਗ ਦਾ weight maintained ਆ ਉਹ ਹੈਲਦੀ ਆਦਰਵਾਇਸ ਤੁਹਾਨੂੰ ਜ਼ਿਆਦਾ ਐਕਸਰਸਾਈਜ਼ ਜੇ ਕਰਾ ਲਓ ਗੁੱਡ ਜੇ ਨਹੀਂ ਵੀ ਕਰਾਉਂਦੇ ਕੁਝ ਨਹੀਂ ਹੁੰਦਾ ਸਤ ਸ੍ਰੀ ਅਕਾਲ ਜੇਕਰ ਤੁਹਾਡੇ ਘਰ ਹੈਗੇ ਆ ਪੈਟ ਤੇ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਵੇਖਣੀ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਕਿਉਂਕਿ ਇੱਕ ਵੀਡੀਓ ਜਰੀਏ ਅਸੀਂ ਤੁਹਾਨੂੰ ਜਿਹੜਾ ਮੈਸੇਜ ਦੇਵਾਂਗੇ ਕਿ ਆਪਣੇ ਡੌਗਸ ਦੀ ਜਾਂ ਫਿਰ ਆਪਣੇ ਕੈਟ ਦੀ ਜਾਂ ਫਿਰ ਆਪਣੇ ਪੈਸ ਦੀ ਕਿਸ ਤਰੀਕੇ ਨਾਲ ਗਰਮੀਆਂ ਦੇ ਵਿੱਚ ਜਿਹੜੀ ਹੈ ਸੰਭਾਲ ਕਰਨੀ ਚਾਹੀਦੀ ਹੈ ਸਾਡੇ ਨਾਲ ਡਾਕਟਰ ਜਸਪ੍ਰੀਤ ਸਿੰਘ ਜੀ ਮੌਜੂਦ ਨੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਗਰਮੀ ਆ ਗਈਆਂ ਨੇ ਕੀ ਕੀ ਚੀਜ਼ਾਂ ਦਾ ਧਿਆਨ ਜਿਹੜਾ ਹੈ ਰੱਖਣਾ ਚਾਹੀਦਾ ਹੈ ਤੇ ਮੋਸਟਲੀ ਜੇਕਰ ਗੱਲ ਕਰੀਏ ਪੇਸ ਦੀ ਤਾਂ ਉਹ ਕਿਸ ਤਰੀਕੇ ਨਾਲ ਜਿਹੜਾ ਬਿਮਾਰ ਹੁੰਦੇ ਤਾਂ ਉਹਨਾਂ ਦਾ ਫੂਡ ਸਿਸਟਮ ਕਿੱਦਾਂ ਦਾ ਹੋਣਾ ਚਾਹੀਦਾ ਉਹਨਾਂ ਦੀ ਡਾਈਟ ਕਿੱਦਾਂ ਦੀ ਹੋਣੀ ਚਾਹੀਦੀ ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਸਰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਰ ਗਰਮੀ ਆ ਰਹੀਆਂ ਨੇ ਲੱਗਦਾ ਕਿ ਗਰਮੀਆਂ ਦੇ ਵਿੱਚ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਪੈਟਸ ਦਾ ਡੌਗਸ ਦਾ ਸਾਰਾ ਟਾਈਮ ਹੀ ਧਿਆਨ ਰੱਖਣਾ ਚਾਹੀਦਾ ਜਦੋਂ ਚੇਂਜ ਆਫ ਸੀਜ਼ਨ ਹੁੰਦਾ ਉਹਦੋਂ ਅਡਜਸਟ ਕਰਨ ਤੇ ਪ੍ਰੋਬਲਮ ਆਉਂਦੀ ਫਿਰ ਉਹਦੋਂ ਥੋੜਾ ਖਿਆਲ ਜ਼ਿਆਦਾ ਰੱਖੀਦਾ ਜੀ ਤੇ ਸਰ ਕਿਹੜੀ ਚੀਜ਼ਾਂ ਨੇ ਜੋ ਕਿ ਗਰਮੀਆਂ ਦੇ ਵਿੱਚ ਖਾਸ ਕਰ ਧਿਆਨ ਦੇਣੀ ਚਾਹੀਦੀ ਹੈ ਸਪੈਸ਼ਲ ਇਹਨਾਂ ਚੀਜ਼ਾਂ ਦਾ ਜਿਹੜਾ ਧਿਆਨ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੋਏ ਜਦੋਂ ਚੇਂਜ ਆਫ ਸੀਜ਼ਨ ਹੁੰਦਾ ਸਟ्रेस ਵਧ ਜਾਂਦਾ ਡੌਗਸ ਤੇ ਇਸ ਦੌਰਾਨ ਬਿਮਾਰੀਆਂ ਵੀ ਫੈਲਦੀਆਂ ਵਾਇਰਲ ਫੈਲ ਰਹੇ ਨੇ ਇਸ ਟਾਈਮ ਪਾਰਵੋਰਡ ਇਸਟੈਂਪਰ ਦੋਨੋਂ ਹੀ ਜਦੋਂ ਫੂਡ ਆਪਾਂ ਬਾਹਰ ਪਿਆ ਰਹਿ ਜਾਂਦੇ ਨੇ ਉਹ ਖੇਤੀ ਸਪਾਇਲ ਹੋ ਜਾਂਦਾ ਮੱਖੀਆਂ ਕਰਕੇ ਹੋਰ ਇਨਸੈਕਟਸ ਜਿਵੇਂ ਟਿਕਸ ਫਲੀਜ਼ ਉਹ ਵੀ ਵਧ ਜਾਂਦੇ ਕਾਫੀ ਚੀਜ਼ਾਂ ਜਿਹੜੀਆਂ ਇਸ ਦੌਰਾਨ ਵਧ ਜਾਂਦੀਆਂ ਗਰਮੀ ਨੇ ਬਹੁਤ ਕੇਅਰ ਕਰਨੀ ਪੈਂਦੀ ਜੀ ਤੇ ਸਰ ਗਰਮੀਆਂ ਦੇ ਵਿੱਚ ਮੋਸਟਲੀ ਕਿਹੜੀ ਪ੍ਰੋਬਲਮ ਆ ਜੋ ਸਭ ਤੋਂ ਜ਼ਿਆਦਾ ਵਧ ਦੇਖੀ ਜਾਂਦੀ ਹੈ ਬੱਚਿਆਂ ਵਿੱਚ ਵਾਇਰਲ ਡਿਜ਼ੀਜ਼ ਜ਼ਿਆਦਾ ਹੋ ਰਹੇ ਨੇ ਵੱਡੇਾਂ ਵਿੱਚ ਸਕਿਨ ਡਿਜ਼ੀਜ਼ ਜ਼ਿਆਦਾ ਹੋ ਰਹੇ ਨੇ ਕਿ ਫੀਵਰ ਫੈਲਿਆ ਹੋਇਆ ਜ਼ਿਆਦਾਤਰ ਉਹ ਵਧੇ ਸਦੀਆਂ ਨਾਲੋਂ ਜੀ ਜੀ ਤੇ ਡਾਈਟ ਦੀ ਆਪਾਂ ਗੱਲ ਕਰੀਏ ਤੇ ਡਾਈਟ ਕਿੱਦਾਂ ਦੀ ਹੋਣੀ ਚਾਹੀਦੀ ਹੈ ਥੋੜੀ ਡਾਈਟ ਘੱਟ ਜਾਂਦੀ ਡੌਗਜ਼ ਦੀ ਜਿਵੇਂ ਸਮਰ ਚ ਉਹਨਾਂ ਨੂੰ ਲੋੜ ਨਹੀਂ ਪੈਂਦੀ ਜ਼ਿਆਦਾ એનર્ਜੀ ਦੀ ਤੇ ਉਹਨਾਂ ਨੇ ਸਭ ਕੰਜ਼ਰਵ ਵੀ ਕਰਨੀ ਹੁੰਦੀ ਐਨਰਜੀ ਫਿਰ ਜ਼ਿਆਦਾ ਨਹੀਂ ਖਾਂਦੇ ਸਪੈਸ਼ਲੀ ਦੁਪਹਿਰ ਦੇ ਟਾਈਮ ਸਕਿਪ ਕਰਦੇ ਫਿਰ ਡੌਗ ਅਦਰਵਾਈਜ਼ ਹੈਲਦੀ ਹੈ ਐਕਟਿਵ ਤੇ ਖਾਣਾ ਸਕਿਪ ਕਰ ਰਿਹਾ ਸਕਿਪ ਕਰਨ ਤੋਂ ਉਹਦੇ ਮਰਜ਼ੀ ਨਾਲ ਚੱਲਣ ਦੋ ਪਰ ਜੇ ਵੋਮਿਟਿੰਗ ਲੂਜ਼ ਮੋਸ਼ਨ ਹੋ ਰਹੀ ਹੈ ਫੀਵਰ ਹੋ ਰਿਹਾ ਫਿਰ ਤੁਹਾਨੂੰ ਚੈੱਕ ਕਰਾਉਣਾ ਚਾਹੀਦਾ ਡਾਕਟਰ ਨੂੰ ਆਪਣੇ ਨੇ ਕਿਹੜੀ ਕਿਹੜੀ ਚੀਜ਼ਾਂ ਦਾ ਸਪੈਸ਼ਲ ਤੌਰ ਤੇ ਧਿਆਨ ਰੱਖਣਾ ਚਾਹੀਦਾ ਤੇ ਫੂਡ ਕਿੱਦਾਂ ਦਾ ਹੋਣਾ ਚਾਹੀਦਾ ਉਹਨਾਂ ਦੀ ਡਾਈਟ ਕਿੱਦਾਂ ਦੀ ਹੋਣੀ ਚਾਹੀਦੀ ਹੈ ਅਸੀਂ ਨਾਰਮਲੀ ਰეკਮੈਂਡ ਨਹੀਂ ਕਰਦੇ ਫੂਡ ਨੂੰ ਜ਼ਿਆਦਾ ਚੇਂਜ ਕਰਨਾ ਵਾਟਰ ਇਨਟੇਕ ਵਧਾ ਦੇ ਦੀਏ ਪਾਣੀ ਜ਼ਿਆਦਾ ਪੀਣਾ 24 ਘੰਟੇ ਪਿਆ ਰਹਿਣਾ ਚਾਹੀਦਾ ਨਾਰਮਲ ਟੈਂਪਰੇਚਰ ਤੇ ਹੋਵੇ ਥੋੜਾ ਠੰਡਾ ਹੋ ਜਾਵੇ ਬਹੁਤ ਗਰਮ ਨਾ ਹੋ ਜਾਵੇ ਪਾਣੀ ਬਾਹਰ ਪਿਆ ਪਿਆ ਜ਼ਿਆਦਾ ਚਾਂਸਸ ਹੈ ਹੀ ਹੁੰਦੇ ਕਿ ਪਾਣੀ ਘੱਟ ਪੀ ਰਿਆ ਡੀਹਾਈਡਰੇਟ ਹੋ ਸਕਦਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਅੱਜਕਲ੍ਹ ਜੀ ਤੇ ਸਰ ਇਸ ਦੇ ਨਾਲ ਰੂਮਿੰਗ ਦੇ ਵਿੱਚ ਕੀ ਕੀ ਹੋਣਾ ਚਾਹੀਦਾ ਹੈ ਜਿਵੇਂ ਗਰਮੀ ਆ ਸਪੈਸ਼ਲੀ ਡੌਗਸ ਦੇ ਵਿੱਚ ਇੱਕ ਹੁੰਦੀ ਹੈ ਜਿਵੇਂ ਇਨਸਾਨਾਂ ਨੂੰ ਹੁੰਦੀ ਹੈ ਵੀ ਗਰਮੀ ਜ਼ਿਆਦਾ ਲੱਗਦੀ ਹੈ ਏਸੀ ਦੇ ਵਿੱਚ ਬੈਠਣਾ ਜ਼ਿਆਦਾ ਪਸੰਦ ਕਰਦੇ ਨੇ ਕੁਝ ਇਹਦੇ ਚੀਜ਼ਾਂ ਦਾ ਸਪੈਸ਼ਲ ਤੇ ਧਿਆਨ ਰੱਖਣਾ ਚਾਹੀਦਾ ਹੈ ਗਰਮੀ ਦੇ ਵਿੱਚ ਹਾਂ ਜਿਹੜੇ ਡੌਗਸ ਜਿਵੇਂ ਜੱਤਲੇ ਡੌਗਸ ਆ ਜਦੋਂ ਉਹਨਾਂ ਨੂੰ ਗਰਮੀ ਜ਼ਿਆਦਾ ਲੱਗੂਗੀ ਉਹ ਪੈਂਟਿੰਗ ਸ਼ੁਰੂ ਕਰ ਦਿੰਦੇ ਮੂੰਹ ਖੋਲ ਕੇ ਸਾਹ ਲੈਂਦੇ ਹੋ ਇੱਕ ਸਾਈਨ ਹੈ ਕਿ ਅੰਡਰ ਸਟ्रेस ਆ ਸੇਮ ਜਿਹੜੇ ਛੋਟੇ ਮੂੰਹ ਵਾਲੇ ਡੌਗਸ ਆ ਪੱਗਸ ਹੋਗੇ ਬਾਕਸਰਸ ਹੋਗੇ ਬੁਲਡੌਗਸ ਹੋਗੇ ਉਹਨਾਂ ਨੂੰ ਵੀ ਬਹੁਤ ਪਰੇਸ਼ ਅ ਗਰਮ ਆਰ ਜਦੋਂ ਧੁੱਪ ਜ਼ਿਆਦਾ ਹੈ ਉਦੋਂ ਸੈਰ ਵੀ ਨਹੀਂ ਕਰਾਣੀ ਬਾਹਰ ਵੀ ਨਹੀਂ ਕੱਢਣਾ ਇਨਡੋਰ ਜੇ AC ਪ੍ਰੋਵਾਈਡ ਕਰ ਸਕਦੇ ਆ ਬੈਸਟ ਨਹੀਂ ਤਾਂ ਏਟਲੀਸਟ ਵੈਂਟਿਲੇਟਿਡ ਏਰੀਆ ਹੋਵੇ কুলਰ ਹੋਵੇ ਤੇ ਡੌਗਸ ਠੀਕ ਰਹਿਣਗੇ ਸਰ ਗਰਮੀਆਂ ਦੇ ਵਿੱਚ ਮੋਸਟਲੀ ਤੁਹਾਨੂੰ ਕਿਹੜੀ ਜਿਹੜੀ ਪ੍ਰੋਬਲਮ ਆ ਫੇਸ ਕਰਨੀ ਪੈਂਦੀ ਹੈ ਸਪੈਸ਼ਲੀ ਡੌਗਸ ਤੇ ਕੈਟਸ ਨੂੰ ਲੈ ਕੇ ਜਿਹੜੀ ਮੈਂ ਨਹੀਂ ਤੁਹਾਨੂੰ ਦੱਸਿਆ ਜਿਵੇਂ ਪਹਿਲਾਂ ਕਿ ਸਕਿਨ ਡਿਜ਼ੀਜ਼ ਬਹੁਤ ਜ਼ਿਆਦਾ ਹੋ ਰਿਹਾ ਟਿਕਸ ਫਲੀਜ਼ ਕਰਕੇ ਉਹਨਾਂ ਦੇ ਕਰਕੇ ਇਹ ਟਿਕ ਡਿਜ਼ੀਜ਼ ਟਿਕ ਫੀਵਰ ਹੋ ਰਿਹਾ ਫਿਰ ਵਾਇਰਲ ਡਿਜ਼ੀਜ਼ ਹੋ ਰਹੇ ਛੋਟੇ ਬੱਚਿਆਂ ਚ ਫੂਡ ਰਿਲੇਟਡ ਚੇਂजेस ਕਰਕੇ ਵੋਮਿਟਿੰਗ ਲੂਜ਼ ਮੂਸ਼ਨ ਹੋ ਜਾਂਦੇ ਪੇਟ ਖੇਤੀ ਖਰਾਬ ਹੋ ਰਹੇ ਇਹਨਾਂ ਦੇ ਤੇ ਸਰ ਉਹਨਾਂ ਨੂੰ ਨਵਾਉਣਾ ਕਿਸ ਤਰੀਕੇ ਨਾਲ ਚਾਹੀਦਾ ਹੈ ਕਿੰਨੇ ਦਿਨਾਂ ਦਾ ਕਿੰਨੇ ਦਿਨਾਂ ਤੱਕ ਉਹਨਾਂ ਨੂੰ ਨਵਾ ਦੇਣਾ ਚਾਹੀਦਾ ਹੈ ਕਿਉਂਕਿ ਗਰਮੀਆਂ ਦਾ ਟਾਈਮ ਆ ਹਰ ਕੋਈ ਜਾਣਦਾ ਹੈ ਕਿ ਦੋ ਦਿਨ ਜਾਂ ਇੱਕ ਦਿਨ ਦਾ ਗੈਪ ਲਈਏ ਕਿ ਰੋਜ਼-ਰੋਜ਼ ਨਵਾ ਸਕਦੇ ਆਪਾਂ ਤੁਸੀਂ ਪਾਣੀ ਰੋਜ਼ ਯੂਜ਼ ਕਰ ਸਕਦੇ ਹੋ ਤਨ ਗਿੱਲਾ ਕਰਨਾ ਡੌਗ ਨੂੰ ਸੁਕਾ ਦੇਣਾ ਟਾਵਲ ਨਾਲ ਰੋਜ਼ ਕਰ ਸਕਦੇ ਹੋ ਸ਼ੈਂਪੂ ਮਿਨਿਮਮ ਯੂਜ਼ ਕਰਨਾ ਜੇ ਹਾਈਡਰੇਟਿੰਗ ਸ਼ੈਂਪੂ ਹਫਤੇ ਚ ਇੱਕ ਵਾਰ ਯੂਜ਼ ਕਰ ਲੈਣ ਨੋਰਮਲ ਮੈਡੀਕੇਟਡ ਸ਼ੈਂਪੂ ਜੋ ਤੁਹਾਡਾ ਵਟਰੀਨਰੀ ਦੱਸੇਗਾ ਉਹਦਾ ਯੂਜ਼ ਕਰਨਾ ਪਰ ਬਹੁਤ ਜ਼ਿਆਦਾ ਸ਼ੈਂਪੂ ਯੂਜ਼ ਕਰਨਾ ਡੌਗਸ ਦੀ ਆਪਣੀ ਸਕਿਨ ਕੋਟ ਨੂੰ ਡਰਾਈ ਕਰ ਦਿੰਦਾ ਫਿਰ ਉਹਦੇ ਚ ਅਲਰਜੀ ਦੇ ਚਾਂਸਸ ਵੱਧ ਜਾਂਦੇ ਠੀਕ ਹੈ ਤੇ ਮੋਸਟਲੀ ਸੋ ਦੇਖਿਆ ਜਾ ਰਿਹਾ ਪਹਿਲਾਂ ਤਾਂ ਇਨਸਾਨਾਂ ਦੇ ਵਿੱਚ ਦੇਖਿਆ ਜਾਂਦਾ ਸੀ ਕਿ ਮਤਲਬ ਕਿ ਸਟ੍ਰੈਸ ਦੇ ਕਾਰਨ ਜਾਂ ਫਿਰ ਕਿਸੇ ਵੀ ਚੀਜ਼ ਦੇ ਕਾਰਨ ਅਟੈਕ ਆ ਰਹੇ ਲੇਕਿਨ ਅੱਜ ਕੱਲ ਡੌਗਸ ਦਾ ਵੀ ਇਹ ਚੀਜ਼ ਚੱਲ ਰਿਹਾ ਕਿ ਡੌਗਸ ਵੀ ਜਿਹੜਾ ਬਹੁਤ ਜ਼ਿਆਦਾ ਪੈਨਿਕ ਹੋ ਜਾਂਦੇ ਨੇ ਜਾਂ ਫਿਰ ਆਊਟ ਆਫ ਕੰਟਰੋਲ ਹੋ ਜਾਂਦੇ ਨੇ ਜਾਂ ਫ ਜਿਹੜੇ ਅਟੈਕਸ ਦੋ ਤਿੰਨ ਟਾਈਪ ਦੇ ਹੁੰਦੇ ਜਿਹੜੇ ਅਸੀਂ ਦੇਖਦੇ ਆ ਨਾਰਮਲੀ ਐਪੀਲੈਪਸੀਆਂ ਦੀ ਬ੍ਰੇਨ ਰਿਲੇਟਡ ਉਹ ਕਿਸੇ ਵੀ ਸਟ੍ਰੈਸ ਤੋਂ ਹੋ ਜਾਂਦਾ ਜਦੋਂ ਬ੍ਰੇਨ ਥੋੜਾ ਜ਼ਿਆਦਾ ਐਕਟਿਵ ਹੋ ਜਾਂਦਾ ਇਨਫੈਕਸ਼ਨਸ ਕਰਕੇ ਹੋ ਜਾਂਦਾ ਹੈ ਅਲਰਜੀਸ ਉਹ ਜਿਹੜੇ ਵਾਇਰਲ ਇਨਫੈਕਸ਼ਨਸ ਕਰਕੇ ਹੋ ਜਾਂਦਾ ਫਿਰ ਜਿਹੜਾ ਹੀਟ ਸਟ੍ਰੋਕ ਆ ਜਿਹੜਾ ਗਰਮੀ ਕਰਕੇ ਹੁੰਦਾ ਉਹਦੇ ਬਹੁਤ ਟਿਪੀਕਲ ਸਾਈਨ ਆ ਕਈ ਵਾਰੀ ਡੌਗਸ ਵੀ ਥੋੜੀ ਦੇਰ ਰਸਤੇ ਵੀ ਆਪਣੀ ਕਾਰ ਚ ਛੱਡ ਜਾਂਦੇ ਆ ਬਹੁਤ ਜਲਦੀ ਗਰਮ ਹੋ ਜਾਂਦੇ ਬਹੁਤ ਤੇਜ਼ ਤੇ ਸਾਲ ਆਣ ਗੀਆਂ ਅੱਖਾਂ ਲਾਲ ਹੋ ਜਾਣਗੀਆਂ ਥਲਨ ਡਿਗਨ ਸ਼ੁਰੂ ਹੋ ਜਾਣਗੇ ਡੋਲਣੇ ਸ਼ੁਰ ਉਹ ਬਹੁਤ ਇੰਪੋਰਟੈਂਟ ਆ ਇਸ ਪਾਰਟिकुलर ਸੀਜ਼ਨ ਚ ਖਿਆਲ ਰੱਖਣਾ ਕਿ ਕਾਰਚ ਕਾਰਚ ਨਹੀਂ ਛੱਡਨੇ ਡੌਗਸ ਨਾ ਉਸ ਜਗ੍ਹਾ ਛੱਡਨੇ ਜਿੱਥੋਂ ਹਟ ਨਾ ਸਕਣ ਕੇਜ ਤੁਸੀਂ ਤੁਪੇ ਰੱਖਤਾ ਉਹਨਾਂ ਦਾ ਜੀ ਉਹ ਚੀਜ਼ਾਂ ਅਵੋਇਡ ਕਰਨੀਆਂ ਇਹਨਾਂ ਨਾਲ ਸਾਈਨ ਚੈੱਕ ਕਰਦੇ ਰਹਿਣਾ ਕਿ ਡੌਗ ਸਟ੍ਰੈਸ ਤਾਂ ਨਹੀਂ ਲੱਗ ਰਿਹਾ ਤੁਹਾਨੂੰ ਲੱਗ ਰਿਹਾ ਬਹੁਤ ਪੈਂਟ ਕਰ ਰਿਹਾ ਬਹੁਤ ਖਾ ਰਿਹਾ ਜਦੋਂ ਤੱਕ ਡਾਕਟਰ ਕੋਲ ਲੈ ਕੇ ਜੈਣਾ ਉਨੀ ਦੇਰ ਗੱਲਾ ਕਰ ਲਓ ਨਾਰਮਲ ਟੈਂਪਰੇਚਰ ਦੇ ਪਾਣੀ ਤੇ ਅਖਰੀ ਥੱਲੇ ਕਰ ਲਓ ਉਹ ਵੀ ਲਾਈਫ ਸੇਵਿੰਗ ਹੋ ਸਕਦਾ ਉਹਦੇ ਵਾਸਤੇ ਕਿਸਰ ਆਪਾਂ ਗੱਲ ਕਰ ਰਹੇ ਡੌਗਸ ਦੀ ਜਾਂ ਫਿਰ ਐਨੀਮਲਸ ਦੀ ਮੋਸਟਲੀ ਇਸ ਸੀਜ਼ਨ ਦੇ ਵਿੱਚ ਗਰਮੀਆਂ ਦੇ ਵਿੱਚ ਜਿਹੜਾ ਡੌਗਸ ਹੋ ਗਏ ਜਾਂ ਫਿਰ ਪੈਟਸ ਹੋ ਗਏ ਉਹਨਾਂ ਨੂੰ ਕਿਸ ਚੀਜ਼ ਦੇ ਲਈ ਸਭ ਤੋਂ ਜ਼ਿਆਦਾ ਆਪਾਂ ਕਹਿ ਸਕਦੇ ਸਭ ਤੋਂ ਜ਼ਿਆਦਾ ਉਹਨਾਂ ਲਈ ਯੂਸਫੁਲ ਹੁੰਦੀ ਹੈ ਸਭ ਤੋਂ ਜ਼ਿਆਦਾ ਲਾਭਦਾਇਕ ਮੰਨੀ ਜਾਂਦੀ ਹੈ ਉਹ ਚੀਜ਼ ਕਈ ਲੋਕ ਨਾ ਡੌਗਸ ਦੇ ਬਾਲ ਕਲਿੱਪ ਕਰਾ ਦਿੰਦੇ ਛੋਟੇ ਕਰਾ ਦਿੰਦੇ ਜੇ ਤਾਂ ਇੰਡੋਰ ਰੱਖਿਆ ਹੋਇਆ ਡੌਗ ਤੁਹਾਨੂੰ ਪਤਾ ਹੈ ਤੁਪੇ ਨਹੀਂ ਨਿਕਲਣਾ ਉਹਨੇ ਤੁਸੀਂ ਸ਼ਾਰਟ ਕਟ ਕਰਾ ਸਕਦੇ ਹੋ ਕਲਿੱਪ ਕਰਾਉਣ ਦੀ ਲੋੜ ਨਹੀਂ ਬਿਲਕੁਲ ਸ਼ੇਵ ਆਫ ਕਰਾਉਣ ਦੀ ਲੋੜ ਨਹੀਂ ਕਿਉਂਕਿ ਇਸਕੇ ਅਲਰਜੀਸ ਬਹੁਤ ਹੋ ਜਾਂਦੀਆਂ ਉਹਦੇ ਨਾਲ ਜੀ ਬੈਸਟ ਇਹੀ ਰਹੂਗਾ ਜੇ ਟੈਂਪਰੇਚਰ ਮੇਨਟੇਨ ਕਰ ਸਕਦੇ ਨੇ ਜੇ ਡੌਗ ਕੰਫਰਟੇਬਲ ਹੋ ਨਾਰਮਲ ਸਾਲ ਹੈ ਨਾਰਮਲ ਖਾ ਪੀ ਰਿਹਾ ਤੁਸੀਂ ਏਸੀ ਲਾਇਆ ਹੋਇਆ ਤੁਸੀਂ ਕੋਲ ਏਰੀਆ ਚ ਰੱਖਿਆ ਹੋਇਆ ਉਹ ਬੈਸਟ ਹੋਣਾ ਵਾਸਤੇ ਫੂਡ ਫਰੈਸ਼ ਹੋਣਾ ਚਾਹੀਦਾ ਪਾਣੀ 24 ਘੰਟੇ ਅਵੇਲੇਬਲ ਹੋਣਾ ਚਾਹੀਦਾ ਟਿਕਸ ਫਲੀਜ਼ ਵਾਸਤੇ ਆਪਾਂ ਕੰਟਰੋਲ ਰੱਖਣਾ ਟਿਕਸ ਫਲੀਜ਼ ਦਾ ਟੈਬਲੇਟਸ ਆ ਸਿਰਫ ਵਾਕ ਦਾ ਕੀ ਸਿਸਟਮ ਹੈ ਕਿ ਵਾਕ ਰੋਚ ਕਰਾਨੀ ਚਾਹੀਦੀ ਕਿ ਹਫਤੇ ਦੇ ਵਿੱਚ ਜਾਂ ਦੋ ਦਿਨਾਂ ਦੇ ਵਿੱਚ ਇੱਕ ਵਾਰ ਜਿਹੜਾ ਡੌਗਸ ਨੂੰ ਬਾਹਰ ਲੈ ਕੇ ਜਾਣਾ ਚਾਹੀਦਾ ਹੈ ਕੀਡਰ ਹਰੇਕ ਬਰੀਡ ਤੇ ਡਿਫਰੈਂਟ ਕਰਦਾ ਜਿਹੜੇ ਹੁਣ ਬਰੀਡ ਹੈਗੀਆਂ ਹਰਡਿੰਗ ਵਾਲੀਆਂ ਜਰਮਨ ਸ਼ੈਫਰਡ ਆ ਉਹਨੂੰ ਬਹੁਤ ਜ਼ਿਆਦਾ ਵਾਕ ਦੀ ਲੋੜ ਹੈ ਉਹਨੂੰ ਸਵੇਰੇ ਸ਼ਾਮ ਵਾਕ ਦੀ ਲੋੜ ਹੈ ਹੁਣ ਹਸਕੀਜ਼ ਆ ਬਹੁਤ ਐਕਟਿਵ ਡੌਗਸ ਆ ਜਿਨ੍ਹਾਂ ਨੂੰ ਤੁਸੀਂ ਵਾਕ ਨਹੀਂ ਕਰਾਂਦੇ ਖੜਾਂਦੇ ਨਹੀਂ ਉਹ ਡਿਸਟਰਕਟਿਵ ਹੋ ਜਾਂਦੇ ਹੁਣ ਛੋਟੇ ਸਮਾਲ ਬਰੀਡ ਡੌਗਸ ਆ ਪੱਗ ਵਰਗਾ ਹੋਣੇ ਕਰੀ ਬੈਠੇ ਰਹਿਣਾ ਕੋਈ ਨਾ ਵੀ ਕਰਾਉਂਦਾ ਵੀ ਚੱਲਦਾ ਜੇ ਡੌਗ ਦਾ weight maintained ਆ ਉਹ ਹੈਲਦੀ ਆ ਅਦਰਵਾਈਜ਼ ਤੁਹਾਨੂੰ ਜ਼ਿਆਦਾ ਐਕਸਰਸਾਈਜ਼ ਦੇ ਕਰਾ ਲਓ ਗੁੱਡ ਜੇ ਨਹੀਂ ਵੀ ਕਰਾਂਦੇ ਕੁਝ ਨਹੀਂ ਹੁੰਦਾ ਕਿ ਸਰ ਐਕਸਰਸਾਈਜ਼ ਵੀ ਕਹਿੰਦੇ ਕਿ ਵਾਕ ਨਾਲੋਂ ਐਕਸਰਸਾਈਜ਼ ਵੀ ਕਰਾਨੀ ਚਾਹੀਦੀ ਹੈ ਵਾਕ ਦੇ ਨਾਲ ਨਾਲ ਕਿਹੜੀ ਕਿਹੜੀ ਐਕਸਰਸਾਈਜ਼ ਹੈ ਜੋ ਕਿ ਡੌਗਸ ਲਈ ਜਾਵੇ ਬੈਟਸ ਲਈ ਬਹੁਤ ਜ਼ਿਆਦਾ ਮਤਲਬ ਯੂਸਫੁਲ ਹੋ ਸਕਦੀ ਹੈ ਇਹ ਅਗੇਨ ਬਰੀਡ ਤੇ ਡਿਪੈਂਡ ਕਰਦਾ ਹੁਣ ਜੇ ਪੱਗ ਨੂੰ ਆਪਾਂ ਬਾਲ ਚੇਸ ਕਰਾਉਣਾ ਸ਼ੁਰੂ ਕਰਾ ਦਈਏ ਉਹ ਬਹੁਤ ਛੇਤੀ ਤੱਕ ਤੱਕ ਜਾਏਗਾ ਤਕਲੀਫ ਜਾਊਗਾ ਪਰ ਇਹੀ ਜਰਮਨ ਸ਼ੈਫਰਡ ਹੈ 골ਡਨ ਟਰੀਅਰ ਬਹੁਤ ਇੰਜੋਏ ਕਰੂਗਾ ਜੋ ਵੀ ਕਰਨਾ ਹੈ ਦੇਖ ਕੇ ਕਰਨਾ ਕਿ ਡੌਗ ਦੀ ਹੈਲਥ ਕਿਦਾਂ ਤੁਹਾਡਾ ਬਟਨੀ ਜੀ ਇਹਨਾਂ ਪਹਿਲਾਂ ਜੱਜ ਕਰ ਲੂਗਾ ਕਿ ਤੇ हिਪ ਦੀ ਕੋਈ ਪ੍ਰੋਬਲਮ ਤਾਂ ਨਹੀਂ ਚੱਲ ਰਹੀ ਕਿ ਉਹ ਐਕਸਰਸਾਈ ਤੇ ਐਕਸਰਸਾਈਜ਼ ਉਨੀ ਕੁ ਕਰਾਣੀ ਜਿੰਨਾ ਡੌਗ ਅਲਾਉ ਕਰ ਰਿਹਾ ਉਹ ਖੇਡ ਦੇ ਖੇਡ ਦੇ ਖੁਸ਼ੀ ਖੁਸ਼ੀ ਜ਼ਿਆਦਾ ਖੇਡ ਲੇਗਾ ਫਿਰ ਜੋਇੰਟ ਪੇਨਸ਼ਟ ਕਰਾ ਲੂਗਾ ਜਦੋਂ ਵੀ ਸ਼ੁਰੂ ਕਰਨਾ ਥੋੜੇ ਤੋਂ ਕਰਨਾ ਹੌਲੀ ਹੌਲੀ ਵਧਾ ਲੈਣਾ ਜੀ ਤੇ ਸਰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਿਨ੍ਹਾਂ ਦੇ ਘਰ ਪੈਟ ਨਹੀਂ ਜਾਂ ਫਿਰ ਕੋਈ ਖਾਸ ਜੇ ਆਪਾਂ ਕਹਿ ਸਕਦੇ ਇੰਪੋਰਟੈਂਟ ਮੈਸੇਜ ਹੈ ਕਿ ਉਹਨਾਂ ਤੱਕ ਪਹੁੰਚੇ ਤੇ ਉਹਨਾਂ ਨੂੰ ਇਹ ਚੀਜ਼ ਜਿਹੜੀ ਸਾਵਧਾਨੀ ਵਰਤਣੀ ਚਾਹੀਦੀ ਹੈ ਉਹ ਚੀਜ਼ ਲੈ ਕੇ ਗਰਮੀਆਂ ਚ ਆਪਣੇ ਪੈਟਸ ਵਾਸਤੇ ਵੀ ਤੇ ਸਟ੍ਰੇ ਡੌਗਸ ਤੇ ਸਟ੍ਰੇ ਕੈਟਸ ਤੇ ਸਟ੍ਰੇ ਬਰਡਸ ਵਾਸਤੇ ਵੀ ਬਹੁਤ ਜ਼ਰੂਰੀ ਹੈ ਪਾਣੀ ਦੀ ਤੁਹਾਡੇ ਕੋਲ ਯੂਜ਼ ਰਹੇ ਕਿ ਪਾਣੀ ਖੁੱਲਾ ਪਿਆ ਰਹੇ ਕਿਤਨਾ ਕਿਤੇ ਪੀਣਾਸਤੇ ਤੇ ਚੇਂਜ ਕਰਦੇ ਰਹਿਣਾ ਗੰਦਾ ਨਾ ਹੋ ਜਾਏ ਪਾਣੀ ਆ ਗਰਮੀਆਂ 'ਚ ਸਿਰਫ ਇਹੀ ਹੈ ਕਿ ਡਾਇਰੈਕਟ ਸਰਡਨ ਚੇਂਜ ਆਫ ਵੈਦਰ ਨਹੀਂ ਕਰਨਾ ਅੰਦਰੋਂ ਕਮਰੇ 'ਚੋਂ ਕੱਢ ਕੇ ਧੁੱਪੇ ਲਾਗੇ ਧੁੱਪੜ ਕੇ ਕਮਰੇਲੇ ਉਹੀ ਅਵੋਇਡ ਕਰ ਲਓ ਬਹੁਤ ਜੂ ਉਹਨਾਂ ਦਾ ਮਤਲਬ ਇੱਕ ਤਰੀਕੇ ਨਾਲ ਜਿਵੇਂ ਆਪਾਂ ਬੱਚਿਆਂ ਦਾ ਧਿਆਨ ਰੱਖਦੇ ਸੇਮ ਉਸ ਤਰੀਕੇ ਨਾਲ ਆਪਣੇ ਡੌਗਸ ਦਾ ਵੀ ਧਿਆਨ ਰੱਖਣਾ ਪੈਂਦਾ ਹੈ ਹਾਂਜੀ ਸੋ ਗੱਲ ਜਿਹੜੀ ਆ ਕਰ ਲਈ ਦਿੱਤੀ ਕਰ ਲਈਤੀ ਹੈ ਤੇ ਸਾਰੀ ਗੱਲਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਾ ਦਿੱਤੀਆਂ ਤੁਸੀਂ ਜੇਕਰ ਤੁਹਾਡੇ ਕਾਰ ਜਿਹੜੇ ਪੈਠ ਹੈ ਤਾਂ ਤੁਸੀਂ ਵੀ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ ਦ ਸਿਟੀ ਹੈਡਲਾਈਨਸ ਮੈਂ ਨੇ ਹਮਲਿਕ ਕੈਮਰਾ ਪਰਸਨ ਸਾਹਿਲ